ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ, ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰਾਡ ਵਾਲੀ, ਵੇਖੋ, ਡੋਂਟ ਇਹ ਕਿਤੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ, ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ। ਆ ਦਲਜੀਤ ਕਲਸੀ ਹੋਰੀ ਆਏ ਆ ਨਾ ਬਾਹਰ, ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕੇ ਕਿ ਉਹਦੇ ਕੋਲ ਤਾਂ ਫੋਨ ਵੀ ਆ ਉੱਥੇ। ਫਿਰ ਇੱਕ ਉਹ ਦੂਜਾ ਕੀ ਨਾ ਉਹਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇਕੇ, ਉਹ ਕੀ ਕਹਿ ਰਿਹਾ? ਕਹਿੰਦਾ ਉਹ ਤਾਂ ਟ੍ਰੈਮਾਡੋਲ ਤੇ ਆ। ਜਿਹੜੇ ਖੁਲਾਸਾ ਕਰਦੇ ਆ, ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ। ਹੁਣ ਮੇਰੇ ਵਰਗੇ ਨਾਲ ਕੀ ਰੌਲਾ? ਮੈਂ ਤਾਂ ਇੱਕੋ ਗੱਲ ਕਹੀ, ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ, ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ, ਮੈਂ ਕਿਹਾ ਉਹ ਓਰੀਜਨਲ ਸੀ, ਉਹ ਅਸਲੀ ਸੀ, ਅੰਮ੍ਰਿਤਪਾਲ ਨਕਲੀ ਆ। ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ। ਬਾਈ ਕਾਪਿੰਗ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸਾਹਿਬ, ਇਹ ਉਹ ਨਹੀਂ ਬਣਨਾ। ਉਹਨਾਂ ਦਾ ਕੌਮ 'ਚ ਇੱਕ ਅੱਧ ਸਤਿਕਾਰ ਹੈ। ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ। ਔਰ ਮੈਂ ਦੱਸ ਦਿੰਦਾ ਕਿਵੇਂ ਜੀ। ਦੇਖੋ, ਜਦੋਂ ਕਿਹੜਾ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ। ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ? ਅਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ। ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ। ਜਿਹੜੇ ਨਿਡਰ ਤੇ ਨਿਰਭਉ ਹੁੰਦੇ ਨਾ, ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ। ਕਿਉਂ? ਜੇ ਇਸ ਬੰਦੇ ਨੂੰ ਛਡਾਉਣ ਗਏ ਸੀ, ਉਹਦਾ ਕੋਈ ਪਰਸਨਲ ਮੈਟਰ ਸੀ। ਔਰ ਉਸ ਤੋਂ ਪਿਛਲਾ ਮੈਟਰ ਕੀ ਸੀ, ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਅਜਨਾਲੇ ਥਾਣੇ 'ਚ, ਕੌਣ ਹੈ ਵਰਿੰਦਰ, ਚੇਤੇ ਆਉਂਦਾ ਜੀ? ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿਤਾ ਸੀ ਇਹ ਪਾਗਲ ਹੈ, ਜਿਹਨੇ ਕੀ ਅੰਮ੍ਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆਂ ਭੈਣਾਂ ਨਾਲ ਮਿਸਬਿਹੇਵ ਹੁੰਦਾ, ਮੈਂ ਵਿਖਾਈ ਜਾਣਾ, so that it keeps coming.
Khalsa, Waheguru ji ਕੀ ਫਤਿਹ। ਦਾਸ ਵਰਿੰਦਰ ਸਿੰਘ ਚਮਕੌਰ ਸਾਹਿਬ ਤੋਂ। ਤੇ ਮੈਂ ਅੱਜ ਅੰਮ੍ਰਿਤਪਾਲ ਸਿੰਘ ਨਾਲ ਦਾ ਜੋ ਬਿਆਨ ਦਿੱਤੇ ਉਹਨਾਂ ਨੇ, ਉਹ ਮੈਂ ਸੁਣੇ ਸੀਗੇ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਵਰਿੰਦਰ ਸਿੰਘ ਮੈਂਟਲ ਆ ਨਾ, ਵੀ ਦਿਮਾਗੀ ਰੋਗੀ ਆ। ਤੇ ਮੈਂ ਇਹਦੇ ਵਿੱਚ ਇਹ ਪੁੱਛਣਾ ਚਾਹੁੰਦਾ ਵੀ ਇਹ ਪਤਾ ਨਹੀਂ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵੀ ਹਾਂਜੀ ਵੀ ਵਰਿੰਦਰ ਸਿੰਘ ਮੈਂਟਲ ਆ। ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸ ਨਹੀਂ ਲੈਂਦਾ ਹੁੰਦਾ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲਿੱਤਾ। ਜੇ ਉਹ ਗੱਲਾਂ ਸੱਚੀਆਂ ਸੀਗੀਆਂ ਤਾਂ ਤੁਹਾਨੂੰ ਉਹਨਾਂ ਦਾ ਦੁੱਖ ਲੱਗਿਆ ਤੇ ਤਾਂ ਤੁਸੀਂ ਮੇਰੀ ਮਾਰ ਕਟਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨਮਸਕਾਰ ਕਰਨ ਆਏ ਹੋਏ ਨੂੰ ਸਾਥੀਆਂ ਸਮੇਤ ਤੁਸੀਂ ਮੇਰੇ ਨਾਲ ਧੋਖਾ ਕਰਕੇ ਮੈਨੂੰ ਅਗਵਾ ਕੀਤਾ ਤੇ ਮਾਰ ਕਟਾਈ ਕੀਤੀ ਤੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਤੁਸੀਂ ਖੁਦ ਸ਼ੁਰੂਆਤ ਕੀਤੀ ਆ। ਤੇ ਮੈਂ ਤਾਂ ਮੈਂਟਲ ਹੋਣ ਦੇ ਨਾਲ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਇਹ ਬਿਆਨ ਦਿੱਤੇ ਸੀਗੇ ਵੀ ਜੇ ਭਾਈ ਮੈਂ ਝੂਠ ਬੋਲਣਾ, ਮੈਂ ਮੈਂਟਲ ਆ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਆ ਕੇ ਆਪਣੇ ਬਿਆਨ ਤੇ ਰੱਖੋ ਵੀ ਹਾਂ ਭਾਈ ਅਸੀਂ ਮਾਰ ਕਟਾਈ ਨਹੀਂ ਕੀਤੀ, ਵੀ ਵਰਿੰਦਰ ਸਿੰਘ ਮੈਂਟਲ ਆ ਜੀ, ਹਨਾ। ਵੀ ਮੈਂ ਤਾਂ ਮੈਂਟਲ ਹੋਣ ਦੇ ਨਾਲ ਨਾਲ ਵੀ ਤੁਹਾਨੂੰ ਮਹਾਰਾਜ ਤੇ ਵੱਧ ਭਰੋਸਾ ਰੱਖਿਆ ਵੀ ਜੋ ਮਹਾਰਾਜ ਕਰਨਗੇ ਚੰਗਾ ਹੀ ਕਰਨਗੇ, ਤੇ ਤੁਸੀਂ ਉਹ ਚੀਜ਼ਾਂ ਤੋਂ ਵੀ ਮੁਨਕਰ ਹੋਏ ਆ ਤੇ ਸਾਨੂੰ ਫਿਰ ਜੋ ਸਾਡੀ ਕਾਰਵਾਈ ਚੱਲਦੀ ਅਸੀਂ ਉਹ ਚਲਾਈ ਹੈ ਜੀ ਅੱਗੇ ਆਪਣੀ।
ਤੇ ਬਾਕੀ ਇਹ ਕਿਸੇ ਵੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਵੀ ਤੁਸੀਂ ਕਿਸੇ ਮੈਂਟਲ ਦੇ ਕੇਸਾਂ ਦੀ ਬੇਅਦਬੀ ਕਰੋ, ਉਹਦੀ ਦਸਤਾਰ ਦੀ ਬੇਅਦਬੀ ਕਰੋ ਤੇ ਉਹਦੇ ਕੰਘੇ ਦੀ ਬੇਅਦਬੀ ਕਰੋ, ਕਕਾਰਾਂ ਦੀ, ਤੇ ਤਾਂ 295 ਨਹੀਂ ਲੱਗੂਗੀ। ਇਹ ਲੱਗਣੀ ਓ ਲੱਗਣੀ ਹੈ। ਜੇਕਰ ਤੁਸੀਂ ਜੋ ਕਰਤੂਤਾਂ ਕੀਤੀਆਂ ਨਾ, ਇਹ ਤੁਸੀਂ ਉਹੀ ਨਤੀਜੇ ਭੁਗਤ ਰਹੇ ਹੋ। ਤੇ ਤੁਸੀਂ ਜੋ ਵੀ ਮਾਰ ਕੁਟਾਈ ਕੀਤੀ ਆ, ਉਹਦੀ ਨਤੀਜੇ ਤੱਕ ਇਹ ਗੱਲ ਅੱਜ ਉਰੇ ਪਹੁੰਚੀ ਆ। ਤੇ ਤਾਂ ਵੀ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਤੁਹਾਨੂੰ ਮੌਕਾ ਦਿੱਤਾ ਸੀਗਾ ਵਾਰ-ਵਾਰ। ਤੇ ਅੱਜ ਦੇਖੋ ਕਿੰਨਾ ਸਮਾਂ ਲੰਘਣ ਦੇ ਬਾਅਦ ਤੁਸੀਂ ਲਗਾਤਾਰ ਸੰਪਰਦਾਵਾਂ ਨੂੰ, ਟਕਸਾਲਾਂ ਨੂੰ ਗਲਤ ਬੋਲ ਕੇ ਜੋ ਅਸਲ ਮੁੱਦਾ ਹੈ, ਜਿਹਦੀ ਤੁਸੀਂ ਗਲਤੀ ਕਰੀ ਹੈ, ਤੁਸੀਂ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸੰਗਤਾਂ ਨੂੰ ਵੀ ਝੂਠ ਬੋਲਦੇ ਆ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ। ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਆ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ। ਚਲੋ ਅੱਜ ਤੁਸੀਂ 50% ਦੇ ਕਰੀਬ ਤਾਂ ਸੱਚ ਬੋਲੇ ਆ ਤੇ ਸੰਗਤਾਂ ਨੂੰ ਕੁਝ ਪਤਾ ਲੱਗਿਆ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮਹਾਰਾਜ ਅੱਗੇ ਵੀ, ਮਹਾਰਾਜ, ਜੋ ਸੰਗਤਾਂ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਕੂੜ ਪ੍ਰਚਾਰ ਕੀਤਾ ਹੈ ਵੀ ਵਰਿੰਦਰ ਸਿੰਘ ਏਜੰਸੀਆਂ ਦਾ ਬੰਦਾ, ਸਰਕਾਰੀ ਬੰਦਾ, ਉਹ ਸੱਚ ਸਾਰਾ ਜ਼ਰੂਰ ਸਾਹਮਣੇ ਆਉਣਾ ਚਾਹੀਦਾ ਜੀ। ਜੋ ਇਹਨਾਂ ਨੇ ਕੀਤਾ ਹੈ, ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰਿਆਂ ਦੇ ਸਾਹਮਣੇ ਜ਼ਰੂਰ ਮਹਾਰਾਜ ਪ੍ਰਗਟ ਕਰਨ। ਸਾਡੀ ਤਾਂ ਇਹੀ ਬੇਨਤੀ ਹੈ ਮਹਾਰਾਜ।